ਨਮਸਕਾਰ, ਸਤਿ ਸ੍ਰੀ ਅਕਾਲ, NS live ਤੇ ਸਵਾਗਤ। ਅੱਜ ਅਰਨੀਵਾਲਾ ਸਬ ਤਹਿਸੀਲ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਕੇਂਦਰ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਕੇਂਦਰ ਸਰਕਾਰ ਬਿਜਲੀ ਬਿੱਲ 2025 ਲੈ ਕੇ ਆਈ ਹੈ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਕਿਸਾਨਾਂ ਵਾਸਤੇ ਅਤੇ ਸਮਾਜ ਵਾਸਤੇ ਮਾਰੂ ਸਾਬਤ ਹੋਵੇਗਾ। ਇਸ ਦੇ ਨਾਲ ਹੀ ਰੋਸ ਪ੍ਰਦਰਸ਼ਨ ਕਰਦੇ ਹੋਏ ਬਿੱਲ ਦੀਆਂ ਕਾਪੀਆਂ ਸਾੜੀਆਂ ਗਈਆਂ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬਿਜਲੀ ਦੇ ਬਿੱਲ ਵਾਪਸ ਲਵੋ! ਵਾਪਸ ਲਵੋ, ਵਾਪਸ ਲਵੋ! ਓ ਬਿਜਲੀ ਦੇ ਬਿੱਲ ਵਾਪਸ ਲਵੋ! ਵਾਪਸ ਲਵੋ, ਵਾਪਸ ਲਵੋ! ਕਿਸਾਨ ਮਾਰੂ ਨੀਤੀ ਛੱਡੋ!
ਛੱਡੋ, ਛੱਡੋ! ਇੱਧਰ ਪਿੱਛੇ ਆ ਜਾਓ ਜੀ।
ਆ ਜਿਹੜਾ ਅੱਜ ਤੁਸੀਂ ਵਿਰੋਧ ਕਰ ਰਹੇ ਹੋ, ਇਹਦਾ ਕੀ ਕਾਰਨ ਹੈ? ਕੀ ਗੱਲ ਹੋ ਗਈ?
ਆ ਜਾਓ, ਆ ਜਾਓ। ਨਹੀਂ, ਨਹੀਂ, ਤੁਸੀਂ। ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਜਿਹੜਾ ਮੁੱਦਾ ਹੈ, ਉਹ ਕੀ ਹੈ?
ਅੱਜ ਦਾ ਮੁੱਦਾ ਹੈ ਜਿਹੜਾ ਕੇਂਦਰ ਸਰਕਾਰ 25 ਦੇ ਵਿੱਚ ਕਿਸਾਨੀ ਵਾਸਤੇ ਬਿਜਲੀ ਦੇ ਬਿੱਲ ਲਿਆ ਰਹੀ ਹੈ। ਅੱਜ ਦਾ ਮੁੱਦਾ ਸਾਡਾ ਉਹਦਾ ਵਿਰੋਧ ਹੈ, ਕਿਉਂਕਿ ਇੱਕ ਪਾਸੇ ਤਾਂ ਕਾਰਖਾਨੇਦਾਰ ਨੂੰ ਬਿਜਲੀ ਮੁਫਤ ਦੇ ਰਹੇ ਨੇ ਤੇ ਕਿਸਾਨਾਂ ਦੇ ਬਿਜਲੀ ਦੇ ਬਿੱਲ ਪਾਉਣ ਨੂੰ ਤਿਆਰੀ ਕਰ ਰਹੇ ਨੇ। ਜਦੋਂ ਕਿ ਇਹ ਬਿਜਲੀ ਦੇ ਬਿੱਲ ਜਾਂ ਤਾਂ ਸਾਨੂੰ ਉਹਨਾਂ ਨੂੰ ਵੀ ਲਾਉਣ, ਨਹੀਂ ਤਾਂ ਸਾਨੂੰ ਵੀ ਨਹੀਂ ਲੱਗਣੇ ਚਾਹੀਦੇ।
ਬਿਜਲੀ ਦਾ ਪ੍ਰਾਈਵੇਟ ਕਰਨਾ ਚਾਹੁੰਦੇ।
ਅਸੀਂ ਬਿਜਲੀ ਜਿਹੜੀ ਹੈ ਮੋਟਰਾਂ ਤੇ ਜਿਹੜੀ ਮਚਾਉਂਦੇ ਆ, ਉਹ ਸਾਰੇ ਦੇਸ਼ ਨੂੰ ਅੰਨ ਦਿੰਦੇ ਆ। ਸਾਰਾ ਦੇਸ਼ ਸਾਡਾ ਪੈਦਾ ਕੀਤਾ ਹੋਇਆ ਅੰਨ ਖਾਂਦਾ ਹੈ। ਉਹਨਾਂ ਨੇ ਆਪਦੀ ਕਮਾਈ ਚੋਂ ਪ੍ਰਾਫਿਟ ਲੈਣੀ ਹੈ। ਸਾਡਾ ਇਸ ਬਿੱਲ ਦਾ ਵਿਰੋਧ ਹੈ। ਇਸ ਬਿੱਲ ਨੂੰ ਪਾਸ ਨਾ ਕੀਤਾ
ਨਹੀਂ ਕੀਤਾ ਜਾਵੇ।
ਜੇ ਕਰ ਦਿੰਦੀ ਹੈ ਸਰਕਾਰ, ਤੁਹਾਡਾ ਅਗਲਾ ਕੀ ਕਦਮ ਹੋਏਗਾ?
ਅਸੀਂ ਵਿਰੋਧ ਕਰਾਂਗੇ ਜੀ। ਅਸੀਂ ਵੱਡੀ ਮਾਤਰਾ 'ਚ ਆਪਦਾ ਯੂਨੀਅਨ ਦਾ ਇਕੱਠ ਕਰਕੇ ਅਸੀਂ ਇਹ ਕਾਨੂੰਨ ਦਾ ਵਿਰੋਧ ਕਰਾਂਗੇ ਡਟ ਕੇ।
ਇਹ ਤੁਹਾਡੀ ਕਿਹੜੀ ਯੂਨੀਅਨ ਹੈ ਜੀ?
ਇਹ ਸਾਡੀ ਕਾਦੀਆਂ ਯੂਨੀਅਨ ਹੈ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਜੋ ਇਸ ਮੋਰਚੇ ਦਾ ਸਾਨੂੰ ਹੁਕਮ ਹੋਏਗਾ,
ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਇਹਦਾ ਵਿਰੋਧ ਕਰਾਂਗੇ।
ਕਾਦੀਆਂ ਦਾ ਜ਼ਿਲ੍ਹੇ ਦਾ ਮੁੱਖ ਸਲਾਹਕਾਰ, ਬਲਾਕ ਦਾ ਸਰਪ੍ਰਸਤ। ਅਸੀਂ ਇਸ ਬਿੱਲ ਦਾ ਵਿਰੋਧ ਕਰਦੇ ਹਾਂ। ਸਰਕਾਰ ਚੰਗਾ ਕਰੇ, ਇਸ ਬਿੱਲ ਨੂੰ ਵਾਪਸ ਲਵੇ। ਇਹ ਨਾ ਹੋਵੇ ਵੀ ਅਗਲੇ 21 ਦੇ ਵਿੱਚ ਜਿਹੜੇ ਕਾਨੂੰਨ ਪਾਸ ਕਰਦੇ ਸੀਗੇ, ਉਹਨਾਂ ਆਗੂ ਇਹ ਅੰਦੋਲਨ ਕਰਕੇ ਸਾਨੂੰ ਵਾਪਸ ਕਰਾਉਣਾ।
ਇਹ ਜਿਹੜਾ ਮੰਗ ਪੱਤਰ ਹੈ, ਤੁਸੀਂ ਕਿਹਨੂੰ ਦੇ ਰਹੇ ਹੋ?
ਤਹਿਸੀਲਦਾਰ ਸਾਹਿਬ।
ਤਹਿਸੀਲਦਾਰ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਜਿਹੜਾ 2025 ਸੋਧ ਬਿੱਲ ਲਿਆਂਦਾ ਗਿਆ, ਉਹ ਸਮੁੱਚੇ ਪੰਜਾਬ ਨੂੰ ਹੀ ਹਨੇਰੇ 'ਚ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੇਂਦਰ ਸਰਕਾਰ ਵੱਲੋਂ ਹਮੇਸ਼ਾ ਹੀ ਜਿਹੜੀਆਂ ਮਾਰੂ ਨੀਤੀਆਂ ਅਪਣਾਈਆਂ ਗਈਆਂ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ ਸੀ ਔਰ 750 ਕਿਸਾਨ ਸ਼ਹੀਦ ਕਰਵਾ ਕੇ ਫਿਰ ਜਾ ਕੇ ਇਹਨਾਂ ਨੇ ਜਿਹੜੇ ਉਹ ਕਿਸਾਨਾਂ ਨੇ ਉਹ ਰੱਦ ਕਰਵਾਏ ਸੀ। ਹੁਣ ਸਰਕਾਰ ਵਾਰ-ਵਾਰ ਕੋਈ ਨਾ ਕੋਈ ਐਸੀ ਭੱਦੀ ਨੀਤੀ ਚੱਲਦੀ ਹੈ ਜਿਹਦੇ ਨਾਲ ਪੰਜਾਬ ਨੂੰ ਸੁੱਟਿਆ ਜਾਵੇ, ਲਿਦੜਿਆ ਜਾਵੇ। ਸੋ ਇਹ ਹੁਣ ਜਿਹੜਾ 25 ਵਾਲਾ ਸੋਧ ਬਿੱਲ ਆ, ਇਹ ਇੱਕ ਹੁੰਦਾ ਜੀ ਜਿਸ ਤਰ੍ਹਾਂ ਜਿਹੜੀ ਵਰਤੋਂ ਮੁਨਾਫੇ ਲਈ ਵਰਤੋਂ ਕੀਤੀ ਜਾਂਦੀ ਬਿਜਲੀ, ਉਹਨੂੰ ਥੋੜ੍ਹਾ ਜਿਹਾ ਹਾਈ ਰੇਟ ਤੇ ਬਿਜਲੀ ਦੇਣੀ ਔਰ ਜਿਹੜਾ ਜ਼ਿਮੀਂਦਾਰ ਆ, ਉਹ ਜਿਹੜੀ ਬਿਜਲੀ ਆ, ਉਹ ਉਹਨੂੰ ਸਬਸਿਡੀ ਦੇ ਰੂਪ ਵਿੱਚ ਸਸਤੀ ਦੇਣੀ। ਹੁਣ ਜਿਹੜੇ ਇਸ ਬਿੱਲ ਦੇ ਅਧੀਨ ਇਹਨਾਂ ਨੇ ਸਾਰਾ ਜਿਹੜਾ ਸਿਸਟਮ ਆ, ਉਹ ਇੱਕੋ ਜਿਹਾ ਕਰ ਦੇਣਾ ਹੈ। ਘਰਾਂ ਦੇ ਵਿੱਚ ਔਰ ਖੇਤਾਂ ਦੇ ਵਿੱਚ ਬਿਜਲੀ ਦਾ ਬਿੱਲ ਭਰਨ ਤੋਂ ਜਿਹੜੇ ਲੋਕ ਅਸਮਰੱਥ ਹੋ ਜਾਣਗੇ, ਕਾਰਪੋਰੇਟ ਘਰਾਣਿਆਂ ਨੂੰ ਭਰਨ ਲਈ ਕੇਂਦਰ ਸਰਕਾਰ ਦੀ ਇਹ ਨੀਤੀ ਹੈ। ਅਸੀਂ ਬਿਲਕੁਲ ਇਸ ਨੀਤੀ ਦਾ ਵਿਰੋਧ ਕਰਦੇ ਹਾਂ। ਅੱਜ ਇਸ 25 ਦੇ ਜਿਹੜਾ ਸੋਧ ਬਿੱਲ ਆ, ਉਹਦੀਆਂ ਕਾਪੀਆਂ ਵੀ ਜਲਾਈਆਂ ਗਈਆਂ ਔਰ ਡੀਸੀ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਅਸੀਂ ਮੰਗ ਪੱਤਰ ਵੀ ਦੇਣ ਆਏ ਹਾਂ। ਸੋ ਅਸੀਂ ਬੀਜੇਪੀ ਸਰਕਾਰ ਦਾ ਇਹਦਾ ਫੁੱਲ ਵਿਰੋਧ ਕਰਦੇ ਹਾਂ।
ਧੰਨਵਾਦ।
ਸੋ ਬੋਲਣਾ ਕਿਸੇ ਨੇ ਇੱਕ ਮਿੰਟ?
ਨਹੀਂ ਜੀ, ਨਹੀਂ।